ਬੋਲਦਾ ਪੰਜਾਬ, ਗੱਲ ਹੱਕ ਸੱਚ ਦੀ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਉਹਨਾਂ ਮਾਪਿਆਂ ਲਈ ਬਿਲਕੁਲ ਖਾਸ ਹੋਣ ਵਾਲੀ ਹੈ ਜਿਹੜੇ ਹਾਲੇ ਤੱਕ ਵੀ ਇਸ ਦੁਵਿਧਾ 'ਚ ਫਸੇ ਹੋਏ ਨੇ ਕਿ ਅਸੀਂ ਆਪਣੇ ਬੱਚਿਆਂ ਦਾ ਦਾਖਲਾ ਤਾਂ ਸਰਕਾਰੀ ਸਕੂਲ 'ਚ ਕਰਵਾ ਦਿੱਤਾ, ਪਰ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਦੁਵਿਧਾ, ਇਹ ਸ਼ੰਕਾ ਬਣੀ ਹੋਈ ਹੈ ਕਿ ਸਾਡੇ ਬੱਚਿਆਂ ਨੂੰ ਉਹ ਜਿਹੜੀਆਂ ਸਹੂਲਤਾਂ ਨੇ ਜਿਹੜੀਆਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਿਲਦੀਆਂ ਨੇ, ਉਹਨਾਂ ਦੇ ਬੈਠਣ ਦਾ ਅਰੇਂਜਮੈਂਟ ਕਿਹੋ ਜਿਹਾ ਹੋ ਸਕਦਾ ਹੈ, ਉਹਨਾਂ ਦੇ ਲਈ ਜਿਹੜਾ ਅਰੇਂਜਮੈਂਟ ਇੱਕ ਪ੍ਰਾਈਵੇਟ ਸਕੂਲ 'ਚ ਮਿਲਦਾ ਹੈ ਕਿ ਉਹਨਾਂ ਨੂੰ ਸਰਕਾਰੀ ਸਕੂਲਾਂ 'ਚ ਇਹੋ ਜਿਹਾ ਅਰੇਂਜਮੈਂਟ ਮਿਲ ਰਿਹਾ, ਇਹੋ ਜਿਹੀਆਂ ਜਿਹੜੀਆਂ ਫੈਸਿਲਿਟੀਜ਼, ਇਹੋ ਜਿਹੀਆਂ ਸੁਵਿਧਾਵਾਂ ਉਹਨਾਂ ਨੂੰ ਸਰਕਾਰੀ ਸਕੂਲ 'ਚ ਮਿਲ ਰਹੀਆਂ ਜਾਂ ਨਹੀਂ ਮਿਲ ਰਹੀਆਂ। ਸੋ ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਸ੍ਰੀ ਅਨੰਦਪੁਰ ਸਾਹਿਬ ਲੋਧੀਪੁਰ। ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਤਾਂ ਜਿਹੜੀ ਇਮਾਰਤ ਹੈਗੀ ਹੈ, ਕਿਉਂਕਿ ਮਾਪਿਆਂ ਦੀ ਇੱਕ ਦੁਵਿਧਾ ਹੁੰਦੀ ਹੈ ਕਿ ਸਾਡੇ ਬੱਚੇ ਜਿਹੜੇ ਸਕੂਲ 'ਚ ਜਾ ਰਹੇ ਨੇ ਉਹਨਾਂ ਦੀ ਬਿਲਡਿੰਗ ਕਿਹੋ ਜਿਹੀ ਹੈ, ਉਹ ਬਿਲਡਿੰਗ ਦਿਖਦੀ ਕਿਹੋ ਜਿਹੀ ਹੈ, ਉਹਦਾ ਅਟਰੈਕਸ਼ਨ ਕਿਹੋ ਜਿਹੀ ਹੈ, ਕਿਉਂਕਿ ਕਹਿੰਦੇ ਕਿ ਘਰ ਦੇ ਭਾਗ ਹੈ ਜਿਹੜੇ ਉਹ ਤਾਂ ਡੇਹੜੀ ਤੋਂ ਹੀ ਨਜ਼ਰ ਆਉਂਦੇ ਆ। ਸੋ ਘਰ ਦੇ ਭਾਗ ਡੇਹੜੀ ਤੋਂ ਨਜ਼ਰ ਆਉਂਦੇ ਆ। ਇਹ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਜਿਹੜੀ ਬਿਲਡਿੰਗ ਹੈ ਆਦਰਸ਼ ਸਕੂਲ। ਇਹ ਕੋਈ ਪ੍ਰਾਈਵੇਟ ਸਕੂਲ ਦੀ ਬਿਲਡਿੰਗ ਨਹੀਂ ਹੈ, ਇਹ ਸਰਕਾਰੀ ਸਕੂਲ ਦੀ ਬਿਲਡਿੰਗ ਹੈ। ਸੋ ਜਿਹਨੂੰ ਅੱਜ ਆਪਾਂ ਤੁਹਾਡੇ ਸਾਰਿਆਂ ਦੇ ਸਨਮੁਖ ਰੱਖ ਰਹੇ ਹਾਂ, ਤੁਹਾਨੂੰ ਦਿਖਾਉਣਾ ਚਾਹ ਰਹੇ ਹਾਂ ਕਿ ਅੱਜ ਅਗਰ ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ ਤਾਂ ਪ੍ਰਾਈਵੇਟ ਸਕੂਲ ਕਿਤੇ ਵੀ ਨਹੀਂ ਰਹਿ ਗਏ, ਕਿਉਂਕਿ ਅੱਜ ਸਰਕਾਰੀ ਸਕੂਲ ਹੈ ਜਿਹੜੇ ਉਹ ਕਿਤੇ ਨਾ ਕਿਤੇ ਆਪਣੇ ਬੱਚਿਆਂ ਦੇ ਲਈ ਲਾਹੇਵੰਦ ਸਿੱਧ ਹੋ ਰਹੇ ਆ। ਤੇ ਗੱਲ ਕਰਾਂਗੇ ਹੁਣ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਜਾਂ ਸਕੂਲ ਦੇ ਸਟਾਫ ਦੇ ਨਾਲ ਜਾਂ ਬੱਚਿਆਂ ਦੇ ਨਾਲ, ਤੇ ਦੇਖਦੇ ਹਾਂ ਕਿ ਉਹਨਾਂ ਨੂੰ ਕਿਹੋ ਜਿਹੀਆਂ ਜਿਹੜੀਆਂ ਸੁਵਿਧਾਵਾਂ ਇਸ ਸਕੂਲ ਦੇ ਵਿੱਚ ਮਿਲ ਰਹੀਆਂ। ਅੱਛਾ ਸਰ, ਮਾਪਿਆਂ ਦੀ ਜਿਹੜੀ ਦੁਵਿਧਾ ਬਣੀ ਹੋਈ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਉਣ ਲਈ ਭੇਜ ਤਾਂ ਦਿੱਤਾ ਹੈ, ਪਰ ਕੀ ਉਹਨਾਂ ਨੂੰ ਫੈਸਿਲਿਟੀਜ਼ ਮਿਲ ਰਹੀਆਂ ਜਿਹੜੀਆਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਮਿਲਣੀਆਂ ਚਾਹੀਦੀਆਂ?
ਜੀ ਜੀ ਹਾਂਜੀ ਹਾਂਜੀ ਇਹ ਸਿੱਖਿਆ ਮੰਤਰੀ ਮਾਨਯੋਗ ਸਰਦਾਰ ਹਰਜੋਤ ਸਿੰਘ ਜੀ ਬੈਂਸ, ਜਿਹੜੇ ਸਾਡੇ ਹਲਕੇ ਦੇ ਐਮਐਲਏ ਹੈ, ਉਹਨਾਂ ਦੀ ਦੂਰ ਅੰਦੇਸ਼ੀ ਸਦਕਾ ਤੁਸੀਂ ਦੇਖੋ ਕਿ ਪਿਛਲੇ 2-3 ਸਾਲਾਂ ਦੇ ਵਿੱਚ ਇੱਕ ਸਿੱਖਿਆ ਦੇ ਵਿੱਚ ਨਵੀਂ ਕ੍ਰਾਂਤੀ ਆਈ ਹੈ। ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਕਿ ਇਹ ਜਿਹੜੇ ਸਕੂਲ ਦਾ ਇਹੀ ਆਪਾਂ ਲੈ ਲੈਂਦੇ ਆਪਾਂ, ਇਸ ਦੇ ਵਿੱਚ ਸਭ ਤੋਂ ਪਹਿਲਾਂ ਚਾਰ ਦੀਵਾਰੀ ਦਾ ਕੰਮ, ਬਿਲਡਿੰਗ ਦਾ ਕੰਮ, ਨਵੇਂ ਕਮਰਿਆਂ ਦੀ ਉਸਾਰੀ, ਖੇਡਾਂ ਦੇ ਲਈ ਬੱਚਿਆਂ ਲਈ ਖਾਸ ਕਰਕੇ ਸ਼ੂਟਿੰਗ ਰੇਂਜ, ਜਿਹੜਾ ਕਿ ਇੱਕ ਬਹੁਤ ਵੱਡੀ ਦੇਣ ਹੈ ਖਾਲਸਾ ਦੀ ਇਹ ਜਨਮ ਭੂਮੀ ਨੂੰ, ਜਿਹੜੇ ਕਿ ਮਾਨਯੋਗ ਸਿੱਖਿਆ ਮੰਤਰੀ ਦੁਆਰਾ ਇੱਥੇ ਲਿਆਈ ਗਏ। ਉਸ ਤੋਂ ਬਾਅਦ ਕੋਈ ਗਰਾਊਂਡ ਨਹੀਂ ਸੀਗਾ, ਅੱਜ 12 ਸਾਲ ਹੋ ਗਏ ਸੀ ਇਸ ਸਕੂਲ ਨੂੰ ਬਣੇ ਹੋਏ। 6 ਗਰਾਊਂਡ ਜਿਹੜੇ ਆ ਅੱਜ ਬਣਨ ਜਾ ਰਹੇ ਆ, ਬਣ ਗਏ ਚੁੱਕੇ ਆ, ਜਿਨ੍ਹਾਂ ਦੇ ਵਿੱਚ ਵਾਲੀਬਾਲ ਦਾ, ਬਾਸਕਟਬਾਲ ਦਾ, ਖੋ ਖੋ ਦਾ, ਕਬੱਡੀ ਦੇ ਮੈਟ ਆ ਚੁੱਕੇ ਆ। ਤੇ ਇਸ ਤੋਂ ਬਾਅਦ ਬੈਡਮਿੰਟਨ ਤੇ ਸ਼ੂਟਿੰਗ ਰੇਂਜ ਤੇ ਹਾਕੀ ਦਾ ਐਸਟ੍ਰੋਟਰਫ ਲਈ ਸਾਡੇ ਕੋਲ ਪੈਸਾ ਆ ਚੁੱਕਿਆ ਤੇ ਉਹਦਾ ਜਿਹੜਾ ਟੈਂਡਰ ਹੋ ਚੁੱਕਿਆ। ਸੋ ਇਹ ਬੜੇ ਮਾਣ ਦੀ ਗੱਲ ਹੈ ਕਿ ਸਾਡਾ ਜਿਹੜਾ ਸਕੂਲ ਹੈ ਇੱਕ ਇਨਫਰਾਸਟ੍ਰਕਚਰ ਪੱਖੋਂ ਹੀ ਅੱਗੇ ਨਹੀਂ ਹੈ। ਅੱਜ ਅਸੀਂ ਫੈਸਿਲਿਟੀਆਂ ਦੇਖਦੇ ਹਾਂ, ਪਿਛਲੇ ਸਮੇਂ ਦੇ ਵਿੱਚ ਜਦੋਂ ਕਿ ਇੱਕ ਸਿੱਖਿਆ ਸਰਕਾਰੀ ਸਕੂਲਾਂ 'ਤੇ ਗੁਰੇਜ਼ ਕਰਦੇ ਹੁੰਦੇ ਸੀ ਮਾਪੇ, ਅੱਜ ਤੁਸੀਂ ਦੇਖੋ ਕਿ ਸਾਡੇ ਇੱਕ ਲਾਈਨਾਂ ਲੱਗੀਆਂ ਹੋਈਆਂ ਕਿ ਇੱਥੇ ਅਪਰੋਚ ਕਰ ਰਹੇ ਆ ਕਿ ਅਦਰ ਸਕੂਲ 'ਚ ਆਪਾਂ ਬੱਚਿਆਂ ਨੂੰ ਪਾਉਣਾ, ਸਰਕਾਰੀ ਸਕੂਲਾਂ 'ਚ ਪਾਉਣਾ, ਕਿਉਂਕਿ ਇੰਨੀਆਂ ਫੈਸਿਲਿਟੀਆਂ ਤੁਸੀਂ ਦੇਖੋਗੇ ਕਿ ਹਰ ਇੱਕ ਕਲਾਸ ਦੇ ਵਿੱਚ ਸਮਾਰਟ ਕਲਾਸਰੂਮ ਬਣਿਆ ਹੋਇਆ, ਉਸ ਦੇ ਵਿੱਚ ਪੈਨਲ ਲੱਗੇ ਹੋਏ ਆ, 10 ਤੋਂ ਵੱਧ ਪੈਨਲ ਲਗਾਏ ਹੋਏ ਆ, ਉਸ ਤੋਂ ਇਲਾਵਾ ਪ੍ਰੋਜੈਕਟਰ ਲਗਾਏ ਹੋਏ ਆ। ਜੇ ਅਸੀਂ ਪਾਣੀ ਦੀ ਸੁਵਿਧਾ ਦੀ ਉਹਨਾਂ ਨੂੰ ਬੱਚਿਆਂ ਦੀ ਗੱਲ ਕਰੀਏ, 10 ਵਾਟਰ ਕੂਲਰ ਅਸੀਂ ਜਿਹੜੇ ਆ ਬੱਚਿਆਂ ਦੀ ਪਾਣੀ ਲਈ ਲਗਾ ਦਿੱਤੇ ਆ ਸੁਵਿਧਾ ਲਈ, ਸਾਫ਼ ਪਾਣੀ। ਉਸ ਤੋਂ ਬਾਅਦ ਆਪਾਂ ਇਹਨਾਂ ਦਾ ਦੇਖਦੇ ਹਾਂ ਕਿ ਹੁਣ ਗਰਮੀਆਂ ਦਾ ਮੌਸਮ ਹੈ, 5 ਏਸੀ ਹੈ ਜਿਹੜੇ ਆ, ਇਹ ਕਮਿਊਨਿਟੀ ਦੀ, ਪੇਰੈਂਟਸ ਦੀ, ਬੱਚਿਆਂ ਦੇ, ਟੀਚਰਾਂ ਦੇ ਸਹਿਯੋਗ ਦੇ ਨਾਲ ਲੱਗਿਆ ਸਾਰਾ ਕੁਝ। ਔਰ ਸਰਕਾਰ ਵੱਲੋਂ ਇੰਨੀ ਜੋ ਆ ਰਹੀ ਹੈ ਗ੍ਰਾਂਟ ਤੇ ਬਣ ਜਾਣਗੇ। ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ ਪੰਜਾਬ ਸਰਕਾਰ ਦੀ ਵੀ ਕਹਾਂਗਾ ਮੈਂ, ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਦੂਰ ਅੰਦੇਸ਼ੀ ਦੀ, ਜਿਨ੍ਹਾਂ ਨੇ ਸਾਡੇ ਸਕੂਲਾਂ ਨੂੰ ਇੱਕ ਐਡੇ ਉੱਚੇ ਪੱਧਰ ਤੇ ਲੈ ਕੇ ਆ ਗਏ ਕਿ ਅੱਜ ਜਿਹੜੀ ਇੱਥੇ ਐਡਮਿਸ਼ਨ ਹੋ ਰਹੀ ਹੈ, ਸਾਡੇ ਲਈ ਮੁਸ਼ਕਲ ਇਹ ਸਭ ਤੋਂ ਵੱਡੀ ਹੋ ਰਹੀ ਹੈ ਕਿ ਅਸੀਂ ਕਪੈਸਿਟੀ ਤੋਂ ਜ਼ਿਆਦਾ ਬੱਚਿਆਂ ਦੀ ਐਡਮਿਸ਼ਨ ਨਹੀਂ, ਜ਼ਿਆਦਾ ਜਿਹੜੀ ਹੈ ਸਟਰੈਂਥ ਇੱਥੇ ਹੈ ਔਰ ਹਰ ਇੱਕ ਬੱਚਾ, ਹਰ ਇੱਕ ਪੇਰੈਂਟਸ ਉਹ ਕੁਆਲਿਟੀ ਆਫ ਐਜੂਕੇਸ਼ਨ ਤੋਂ ਸੰਤੁਸ਼ਟ ਹੈ ਔਰ ਉਹ ਪੇਰੈਂਟਸ ਨੂੰ ਇੱਕ ਤਸੱਲੀ ਹੈ ਔਰ ਉਹ ਸਾਡੇ ਕੋਲ ਆ ਕੇ ਕਹਿੰਦੇ ਕਿ ਅਸੀਂ ਕੀ ਕਰ ਸਕਦੇ ਸਕੂਲ ਲਈ। ਤੇ ਇਹ ਇੱਕ ਵੱਡੀ ਦੇਣ ਹੈ ਸਾਡੇ ਪੰਜਾਬ ਲਈ, ਇਹ ਸਿੱਖਿਆ ਕ੍ਰਾਂਤੀ ਜਿਹੜੀ ਲੈ ਕੇ ਆਏ ਹੈ। ਸੋ ਇਹ ਵੱਡੇ ਮਾਣ ਦੀ ਗੱਲ ਹੈ। ਪਹਿਲਾਂ ਕੇਰਲਾ ਦਾ ਨਾਮ ਸੁਣੀਦਾ ਕਿ ਸਿੱਖਿਆ ਦੇ ਖੇਤਰ ਵਿੱਚ ਅੱਗੇ ਹੈ, ਤੁਸੀਂ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਨਾਮ ਸੁਣੋਗੇ ਕਿ ਸਾਡਾ ਪੰਜਾਬ ਅੱਗੇ ਹੈ।
ਗਵਰਨਮੈਂਟ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਇਲਾਕੇ ਦੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀਆਂ ਮਾਣਮੱਤੀਆਂ ਪ੍ਰਾਪਤ ਕਰਨ ਜਾ ਰਿਹਾ ਜੀ। ਸੋ ਮਾਣਯੋਗ ਸਿੱਖਿਆ ਮੰਤਰੀ ਸਾਡੇ ਸਰਦਾਰ ਹਰਜੋਤ ਸਿੰਘ ਬੈਂਸ ਦੀ ਦਿਸ਼ਾ ਨਿਰਦੇਸ਼ਾਂ ਤੇ ਰਹਿਨੁਮਾਈ ਅਧੀਨ ਰੋਪੜ ਜ਼ਿਲ੍ਹੇ ਦੀ ਪਹਿਲੀ ਇੱਥੇ ਸਟੈਮ ਲੈਬ ਜਿਹੜੀ ਆਦਰਸ਼ ਸਕੂਲ ਦੇ ਵਿੱਚ ਸਥਾਪਿਤ ਹੋਣ ਜਾ ਰਹੀ ਹੈ, ਜਿਹਦਾ ਕੰਮ ਚੱਲ ਵੀ ਰਿਹਾ ਤੇ ਉਹਦੇ ਵਿੱਚ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਤੇ ਮੈਥਮੈਟਿਕਸ ਦੇ ਨਾਲ ਰਿਲੇਟਡ ਹੈ ਵਰਕਿੰਗ ਮਾਡਲ ਜਿਹੜੇ ਆਊਗੇ। ਤੇ ਸੈਕੰਡ ਵੱਡੀ ਗੱਲ ਹੈ, ਸਟੈਮ ਲੈਬ ਦੇ ਵਿੱਚ ਰੋਬੋਟਿਕ ਇੰਜੀਨੀਅਰਿੰਗ ਬਾਰੇ ਜਾਣਕਾਰੀ ਦਿੱਤੀ ਜਾਊਗੀ, ਜਿਹੜੀ ਕਿ ਵਿਦਿਆਰਥੀ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੱਕ ਉਹ ਕੰਪੀਟੀਸ਼ਨ ਕਰਨਗੇ। ਬਾਕੀ ਅਜਿਹੇ ਮਾਡਲ ਹੋਣਗੇ ਜਿਨ੍ਹਾਂ ਨਾਲ ਬੱਚੇ ਲਰਨਿੰਗ ਬਾਈ ਡੂਇੰਗ ਖੁਦ ਕਰਕੇ ਜਿਹੜਾ ਉਹ ਸਿੱਖਣ ਦੇ ਸਮਰੱਥ ਹੋ ਜਾਣਗੇ। ਸੈਕੰਡਲੀ, ਮੈਂ ਬਤੌਰ ਐਜ਼ ਏ ਕੈਮਿਸਟਰੀ ਲੈਕਚਰਰ ਦੇ ਨਾਲ ਨਾਲ ਤੇ ਐਨਸੀਸੀ ਆਫੀਸਰ ਹਾਂ, second officer in NCC, naval wing ਹੈ ਮੇਰੇ ਕੋਲ, ਜੋ ਕਿ 1 ਪੰਜਾਬ ਨੇਵਲ ਯੂਨਿਟ ਨਿਆ ਨੰਗਲ ਦੇ ਨਾਲ ਰਿਲੇਟਡ ਹੈ ਜੀ। ਹੁਣ ਸਾਡੇ ਕੋਲ ਪਹਿਲਾਂ 50 ਸੀਟਾਂ ਸੀ ਤੇ ਹੁਣੇ ਹੀ ਸਾਡੇ ਸੀਓ ਕਮਾਂਡਿੰਗ ਅਫਸਰ ਸਾਹਿਬ ਹਰਜੀਤ ਸਿੰਘ ਦਿਓਲ ਜੀ ਵਿਜ਼ਿਟ ਕਰਕੇ ਗਏ ਆ। ਉਹ ਇੰਨੇ ਪ੍ਰਭਾਵਿਤ ਹੋਏ ਆ ਸਾਡੇ ਇਨਫਰਾਸਟ੍ਰਕਚਰ ਤੋਂ, ਬੱਚਿਆਂ ਤੋਂ, ਤੇ ਉਹਨਾਂ ਨੇ ਸਾਨੂੰ 50 ਹੋਰ ਸੀਟਾਂ ਦੇਣ ਲਈ ਕੀਤਾ। ਅਸੀਂ ਅਪਲਾਈ ਕਰਤਾ, ਥੋੜੇ ਟਾਈਮ ਬਾਅਦ ਆ ਜੂਗੀਆਂ। ਤੇ ਐਨਸੀਸੀ ਦਾ ਸਭ ਤੋਂ ਵੱਡਾ ਫਾਇਦਾ ਕਿ ਸਾਡੇ ਕੋਲ ਨੇਵਲ ਵਿੰਗ ਹੈ ਤੇ ਖਾਸ ਕਰਕੇ ਜਿਹੜੇ ਬੱਚੇ ਮੈਡੀਕਲ, ਨਾਨ ਮੈਡੀਕਲ ਦੇ ਆ, ਅਗਰ ਉਹ ਐਨਸੀਸੀ ਦਾ ਏ ਸਰਟੀਫਿਕੇਟ ਪ੍ਰਾਪਤ ਕਰਦੇ ਆ ਤੇ ਉਹ ਇੰਜੀਨੀਅਰਿੰਗ ਲਾਈਨ ਵਿੱਚ ਤੇ ਹੋਰ ਆਫੀਸਰ ਲਾਈਨ ਦੇ ਵਿੱਚ ਜਿਹੜੇ ਉਹ ਭਰਤੀ ਹੋ ਸਕਦੇ ਆ। ਨਾਲ ਹੀ ਸਾਡੇ ਕੋਲ ਐਨਐਸਐਸ ਚੱਲ ਰਿਹਾ, ਨੈਸ਼ਨਲ ਸੇਵਿੰਗ ਸਰਵਿਸ, ਤੇ ਉਹਦੇ ਨਾਲ ਵੀ ਬੱਚਿਆਂ 'ਚ ਰਾਸ਼ਟਰ ਦੀ ਸੇਵਾ ਦੀ ਭਾਵਨਾ ਜਿਹੜੀ ਉਹ ਅਸੀਂ ਵਿਕਸਿਤ ਕਰ ਰਹੇ ਹਾਂ।
ਮੈਂ ਗੁਰਮੇਲ ਸਿੰਘ, ਲਾਇਬ੍ਰੇਰੀਅਨ, ਗਵਰਨਮੈਂਟ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਲੋਧੀਪੁਰ। ਇੱਥੇ ਇੱਕ ਕੁੱਕ ਨੇ ਮੈਨੂੰ ਇਸ ਸਾਲ, ਆਪਾਂ 10 ਸਾਲ ਹੋ ਗਏ ਬੱਚਿਆਂ ਨੂੰ ਤਿਆਰ ਕਰਦਿਆਂ ਨੂੰ, ਤੇ ਸਾਡੇ ਜਿਹੜੇ ਬੱਚੇ ਹੈ ਨੈਸ਼ਨਲ ਲੈਵਲ ਤੱਕ ਜਾ ਰਹੇ ਆ ਪਿਛਲੇ 5-6 ਸਾਲਾਂ ਤੋਂ। ਤੇ ਅਸੀਂ ਗਰਾਊਂਡ ਦੇ ਵਿੱਚ ਮਿੱਟੀ ਤੇ ਖਿਡਾਉਂਦੇ ਸੀ ਪਹਿਲਾਂ ਬੱਚਿਆਂ ਨੂੰ। ਤੇ ਮਾਣਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਜਿਨ੍ਹਾਂ ਨੇ ਐਜੂਕੇਸ਼ਨ ਦੇ ਨਾਲ ਨਾਲ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਵੀ ਵੱਡੇ ਪੱਧਰ ਤੇ, ਜਿਨ੍ਹਾਂ ਕਹਿ ਲਓ ਵੀ ਦਿਲ ਖੋਲ੍ਹ ਕੇ ਮਤਲਬ ਗ੍ਰਾਂਟਾਂ ਦਿੱਤੀਆਂ ਤਾਂ ਕਿ ਖੇਡਾਂ ਦਾ ਪੱਧਰ ਨੂੰ ਉੱਚਾ ਚੱਕਿਆ ਜਾਵੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਨੂੰ ਤਿੰਨ ਗਰਾਊਂਡਾਂ ਵਾਸਤੇ ਤਕਰੀਬਨ 6.25 ਲੱਖ ਰੁਪਇਆ ਜਿਹੜਾ 6,27,000 ਰੁਪਇਆ ਦਿੱਤਾ, ਜਿਹਦੇ ਵਿੱਚ ਇਹ ਸੁਪੀਰੀਅਰ ਕੁਆਲਿਟੀ ਦੇ ਜਿਹੜੇ ਆ ਮੈਟ ਸਾਨੂੰ ਸਕੂਲ ਬੱਚਿਆਂ ਵਾਸਤੇ ਮਿਲੇ ਆ। ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਬੱਚੇ ਜਿਸ ਪੱਖੋਂ ਥੋੜ੍ਹਾ ਜਿਹਾ ਪਿੱਛੇ ਰਹਿ ਜਾਂਦੇ ਤੇ ਕਿਉਂਕਿ ਸਾਡੀ ਤਿਆਰੀ ਪਹਿਲਾਂ ਮਿੱਟੀ ਤੇ ਹੁੰਦੀ ਸੀ ਤੇ ਅਗਲਾ ਜਿਹੜਾ ਸਟੇਟ ਜਾਂ ਨੈਸ਼ਨਲ ਲੈਵਲ ਦਾ ਜਿਹੜਾ ਕੰਪੀਟੀਸ਼ਨ ਹੁੰਦਾ ਤਾ, ਉਹ ਮੈਟਾਂ ਤੇ ਹੁੰਦਾ ਤਾ, ਤੇ ਜਿਹੜੇ ਬੱਚੇ ਸਾਡੇ ਪਿੱਛੇ ਰਹਿ ਜਾਂਦੇ ਤੇ ਉਸ ਚੀਜ਼ ਨੂੰ ਸਾਡੇ ਸਿੱਖਿਆ ਮੰਤਰੀ ਸਾਹਿਬ ਜੀ ਨੇ ਧਿਆਨ ਵਿੱਚ ਲਿਆ ਕੇ ਆਪਣੇ ਤੇ ਉਹਨਾਂ ਨੇ ਸਾਨੂੰ ਇਹ ਜਿਹੜੇ ਮੈਟ ਪ੍ਰੋਵਾਈਡ ਕੀਤੇ ਆ, ਇਹਦੇ ਵਾਸਤੇ ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਹਾਂਜੀ, ਮੈਂ ਅਮਰਜੀਤ ਸਿੰਘ ਜੀ, ਪੀਟੀਟੀ ਟੀਚਰ ਪ੍ਰਾਇਮਰੀ ਵਿੰਗ ਤੋਂ ਜੀ।
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਜੀ ਕਿ ਜਦੋਂ ਤੋਂ ਸਰਦਾਰ ਅਵਤਾਰ ਸਿੰਘ ਜੀ ਨੇ ਆਪਣਾ ਜਿਹੜਾ ਕਾਰਜਕਾਲ ਭਾਰ ਜਿਹੜਾ ਸੰਭਾਲਿਆ ਜੀ, ਉਦੋਂ ਤੋਂ ਸਕੂਲ ਹੈ ਜਿਹੜਾ ਬਹੁਤ ਤਰੱਕੀਆਂ ਤੇ ਜਾ ਰਿਹਾ। ਜਿਵੇਂ ਕਿ ਮਾਨਯੋਗ ਸਿੱਖਿਆ ਮੰਤਰੀ ਜੀ ਦੀ ਆਪਣੀ ਸੋਚ ਹੈ, ਸਿੱਖਿਆ ਕ੍ਰਾਂਤੀ ਦੇ ਲਈ ਉਹ ਇੰਨਾ ਕਰ ਰਹੇ ਹੈ, ਐਫਰਟ ਕਰ ਰਹੇ ਹੈ, ਤੇ ਉਹਦੇ ਵਿੱਚ ਸਾਡੇ ਪੇਰੈਂਟਸ ਦਾ ਵੀ ਤੇ ਸਟਾਫ ਦਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ। ਇੱਕ ਟੀਮ ਵਰਕ ਦੇ ਰੂਪ ਵਿੱਚ ਅਸੀਂ ਜਿਹੜੇ ਪੰਜਾਬ ਦੀ ਐਜੂਕੇਸ਼ਨ ਹੈ, ਉਹਨੂੰ ਉਹ ਪੂਰੀ ਗੁਣਵੱਤਾ ਦੇ ਵਿੱਚ ਲੈ ਕੇ ਆਉਣਾ ਜੀ। ਤੇ ਮੈਂ ਬਹੁਤ ਧੰਨਵਾਦ ਕਰਦਾ ਪ੍ਰਿੰਸੀਪਲ ਅਵਤਾਰ ਸਿੰਘ ਜੀ, ਇੱਕ ਬਹੁਤ ਵਧੀਆ ਇੱਕ ਸਾਰਿਆਂ ਨੂੰ ਉਹਨਾਂ ਨੇ ਮਤਲਬ ਇੱਕ ਕਮਾਂਡ ਦੇ ਵਿੱਚ ਰੱਖ ਕੇ ਵਾਰ-ਵਾਰ ਇਹਨਾਂ ਦੇ ਮੀਟਿੰਗਸ ਲੈ ਕੇ, ਹੈ ਨਾ, ਸਿੱਖਿਆ ਦੇ ਪੱਧਰ ਨੂੰ ਜਿਹੜਾ ਬਹੁਤ ਉੱਪਰ ਲਿਜਾਣ ਲਈ ਕਾਫੀ ਇਹ ਆਪਣੇ ਐਫਰਟਸ ਦਿਖਾ ਰਹੇ ਆ ਜੀ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਜੀ ਇਹਨਾਂ ਨੂੰ ਵੀ ਕਿ ਜਿਵੇਂ ਇਹ ਤਨ ਮਨ ਧਨ ਦੇ ਨਾਲ ਲੱਗੇ ਹੋਏ ਨੇ ਤੇ ਸਾਰਾ ਸਟਾਫ ਇਹਨਾਂ ਦੇ ਨਾਲ ਬਿਲਕੁਲ ਇਕਜੁੱਟ ਹੈ ਜੀ, ਇੱਕ
ਦੇਖੋ, ਪੜ੍ਹਾਈ ਦੇ ਪੱਖੋਂ ਤਾਂ ਅਸੀਂ ਹਰ ਗੱਲ ਜਿਹੜੀ ਹੈਗੀ ਆ ਉਹ ਬੱਚੇ ਨਾਲ ਵੀ ਕੀਤੀ ਹੈ, ਸਕੂਲ ਦੇ ਪ੍ਰਿੰਸੀਪਲ ਸਰ ਨਾਲ ਵੀ ਕੀਤੀ ਹੈ ਤੇ ਇੱਥੋਂ ਦੇ ਸਟਾਫ ਦੇ ਨਾਲ ਵੀ ਕੀਤੀ ਹੈ, ਤੇ ਹਰ ਮਾਪਿਆਂ ਦੀ ਇੱਕ ਮਨ ਦੇ ਵਿੱਚ ਇੱਕ ਦੁਵਿਧਾ ਹੁੰਦੀ ਹੈ ਕਿ ਸਾਡੇ ਬੱਚੇ ਜਿਹੜੇ ਸਕੂਲ 'ਚ ਜਾ ਰਹੇ ਆ, ਕਿ ਉੱਥੇ ਸੇਫਟੀ ਪਰਪਸ ਦੇ ਨਾਲ ਦੇਖਿਆ ਜਾਵੇ ਕਿ ਉਹਨਾਂ ਨੂੰ ਸੇਫਟੀ ਜਿਹੜੀ ਹੈਗੀ ਕਿਹੋ ਜਿਹੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਉਹਦੇ ਬਾਰੇ ਵੀ ਆਪਾਂ ਜਿਹੜੀ ਗੱਲਬਾਤ ਹੈਗੀ ਹੈ ਸਰ ਨਾਲ ਕਰਾਂਗੇ।
ਸਰਕਾਰੀ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਲੋਧੀਪੁਰ ਹੈ। ਇੱਥੇ ਆਪਣਾ ਸਿਕਿਉਰਿਟੀ ਬੱਚਿਆਂ ਦੀ ਜਿਹੜੀ ਹੈ ਉਹਦਾ ਪ੍ਰੋਪਰ ਜਿਹੜਾ ਪ੍ਰਬੰਧ ਕੀਤਾ ਗਿਆ। 50 ਦੇ ਕਰੀਬ ਜਿਹੜੇ ਸੀਸੀਟੀਵੀ ਉਹ ਰੀਸੈਂਟਲੀ ਆਪਣਾ ਆਹ ਪਿਛਲੇ 3-4 ਮਹੀਨਿਆਂ ਦੇ ਵਿੱਚ ਆਪਾਂ ਲਗਵਾਏ ਆ। ਸਿਕਿਉਰਿਟੀ ਦੇ ਪਰਪਸ ਦੇ ਵਾਸਤੇ ਜਿਹੜੇ ਡਿਪਾਰਟਮੈਂਟ ਵੱਲੋਂ ਦੋ ਸਿਕਿਉਰਿਟੀ ਗਾਰਡ ਪ੍ਰੋਵਾਈਡ ਕੀਤੇ ਗਏ ਤੇ ਆਪਾਂ ਸਾਹਮਣੇ ਗੇਟ ਦੇ ਨਾਲ ਹੀ ਜਿਹੜਾ ਸਿਕਿਉਰਿਟੀ ਰੂਮ ਵੀ ਬਣਾਇਆ ਹੋਇਆ। ਸਿਕਿਉਰਿਟੀ ਪਰਪਸ ਤੋਂ ਆਪਣਾ ਬਹੁਤ ਹੀ ਜਿਹੜਾ ਸੇਫ ਸਕੂਲ ਹੈ ਜੀ। ਇਹ ਤੋਂ ਇਲਾਵਾ ਆਪਣਾ ਸਕੂਲ ਹੈ ਜਿਹੜਾ ਪ੍ਰਿੰਸੀਪਲ ਅਵਤਾਰ ਸਿੰਘ ਦੜੋਲੀ ਦੀ ਅਗਵਾਈ ਦੇ ਵਿੱਚ ਅਤੇ ਸਮੂਹ ਸਟਾਫ ਦੀ ਜਿਹੜੀ ਹੈ ਅਣਥੱਕ ਮਿਹਨਤ ਦੇ ਨਾਲ ਵਿਦਿਆਰਥੀਆਂ ਨੇ ਜਿਹੜੀ ਹੈ ਬਹੁਤ ਹੀ ਵੱਡੀਆਂ ਅਚੀਵਮੈਂਟਾਂ ਪ੍ਰਾਪਤ ਕੀਤੀਆਂ ਨੇ। ਜਿੱਥੇ ਅਕੈਡਮਿਕ ਪੱਖ ਤੋਂ ਆਪਾਂ ਬੱਚਿਆਂ ਦੇ ਬਹੁਤ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਕਰਵਾ ਰਹੇ ਆ, ਉੱਥੇ ਬੱਚਿਆਂ ਦੇ ਸਰਬਪੱਖੀ ਵਿਕਾਸ ਦੇ ਲਈ ਜਿਹੜੇ ਕੋ-ਕਰਿਕੂਲਰ ਐਕਟੀਵਿਟੀ, ਖੇਡਾਂ ਅਤੇ ਹੋਰ ਜਿਹੜੀਆਂ ਗਤੀਵਿਧੀਆਂ, ਉਹਨਾਂ ਦੇ ਵਿੱਚ ਵੀ ਬੱਚੇ ਜਿਹੜੇ ਵੱਧ ਚੜ੍ਹ ਕੇ ਬੜੇ ਉਤਸ਼ਾਹ ਦੇ ਨਾਲ ਹਿੱਸਾ ਲੈਂਦੇ ਆ ਤੇ ਜ਼ਿਲ੍ਹਾ ਤੇ ਸਟੇਟ ਪੱਧਰ ਦੇ ਉੱਤੇ ਜਿਹੜੀਆਂ ਬੱਚਿਆਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਤੇ ਬਾਕੀ ਰਹੀ ਗੱਲ ਸਿਖਲਾਈ ਦੀ ਗੱਲ ਕਰੀਏ ਤਾਂ ਟੀਚਰਾਂ ਨੂੰ ਅਪਡੇਟ ਕਰਨ ਦੇ ਵਾਸਤੇ ਜਿਹੜੇ ਪ੍ਰੋਪਰ ਵਿਭਾਗੀ ਜਿਹੜੇ ਸੈਮੀਨਾਰ ਜਾਂ ਟ੍ਰੇਨਿੰਗਾਂ ਤਾਂ ਦਿੱਤੀਆਂ ਜਾਂਦੀਆਂ ਨੇ। ਤੇ ਸਾਡਾ ਸਕੂਲ ਇੱਕੋ ਇੱਕ ਅਜਿਹਾ ਸਕੂਲ ਹੈ ਜਿੱਥੇ ਇੱਕ ਸਟੈਮ ਲੈਬ ਜ਼ਿਲ੍ਹੇ ਦੀ ਬਣਨ ਜਾ ਰਹੀ ਹੈ। ਇਸ ਸਟੈਮ ਲੈਬ ਦੇ ਵਿੱਚ ਜਿਹੜਾ ਹੈ ਰੋਬੋਟ ਵਗੈਰਾ ਜਾਂ ਕੰਪਿਊਟਰ ਦੇ ਜਿਹੜੇ ਮਾਡਰਨ ਟੈਕਨੀਕਸ ਹੈ, ਉਹਨਾਂ ਦੀ ਜਿਹੜੀ ਹੈ ਟ੍ਰੇਨਿੰਗ ਟੀਚਰਾਂ ਨੂੰ ਦਿੱਤੀ ਜਾਏ।
ਸੋ ਹੁਣ ਸਾਡੇ ਨਾਲ ਮੌਜੂਦ ਨੇ ਸਕੂਲ ਦੇ ਚੇਅਰਮੈਨ ਪ੍ਰਮੋਦ ਜੀ। ਪ੍ਰਮੋਦ ਜੀ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਦੇ ਕਿ ਵਾਕਈ ਕਿ ਜੋ ਕੁਝ ਹੁਣ ਸਾਨੂੰ ਸੁਣਨ ਨੂੰ ਮਿਲਿਆ, ਜੋ ਕੁਝ ਅਸੀਂ ਹੁਣ ਵੇਖ ਕੇ ਆਏ ਹਾਂ, ਕਿ ਵਾਕਈ ਕਿੰਨੀ ਕੁ ਸੱਚਾਈ ਹੈਗੀ ਹੈ। ਚੇਅਰਮੈਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਕਹਿ ਸਕਦੇ ਕਿ ਤੁਸੀਂ ਟਾਈਮ ਕੱਢਿਆ ਸਾਡੇ ਲਈ, ਤੇ ਕੀ ਕਹਿਣਾ ਚਾਹੋਗੇ ਸਕੂਲ ਦੇ ਬਾਰੇ?
ਸਕੂਲ ਜੀ ਇਹ ਜਦੋਂ ਦੇ ਸਾਡੇ ਸਿੱਖਿਆ ਮੰਤਰੀ ਭਾਜੀ ਹਰਜੋਤ ਸਿੰਘ ਜੀ ਬੈਂਸ, ਉਹਨਾਂ ਨੇ 2 ਸਾਲਾਂ ਤੋਂ, 2.5 ਸਾਲ ਤੋਂ ਇੰਨੇ ਕੁ ਸਕੂਲਾਂ ਵਾਲਾ ਸਾਡਾ, ਮਤਲਬ ਸਾਡੇ ਸਕੂਲੋਂ ਇੰਨਾ ਕੁ ਅੱਗੇ ਕੀਤਾ ਆਦਰਸ਼ ਸਕੂਲੋਂ, ਤੇ ਇੱਥੇ ਬੱਚੇ ਵੀ ਚੰਗੀ ਸਿੱਖਿਆ ਲੈ ਰਹੇ ਔਰ ਸਾਡੇ ਪ੍ਰਿੰਸੀਪਲ ਸਰ ਨੇ ਬਹੁਤ ਮਿਹਨਤ ਕੀਤੀ 2 ਸਾਲਾਂ ਤੋਂ ਤੇ ਸ਼ੂਟਿੰਗ ਰੇਂਜ ਵੀ ਬਣਾਈ ਇਹਨਾਂ ਨੇ। ਮੰਤਰੀ ਸਾਹਿਬ ਦਾ ਬਹੁਤ ਉਹ ਹੈ ਹੱਥ ਹੈ ਸਕੂਲ ਪਿੱਛੇ ਤੇ ਉਹਨੇ ਬੜਾ ਕੁਝ ਦਿੱਤਾ ਸਕੂਲ ਨੂੰ। ਬਿਲਡਿੰਗਾਂ ਵੀ ਕੰਮ ਚੱਲ ਰਿਹਾ ਹੈ, ਇੱਧਰ ਕੰਮ ਚੱਲ ਰਿਹਾ ਬਿਲਡਿੰਗ ਦਾ ਤੇ ਗੇਟ ਸਾਰਾ ਕੁਝ। ਪ੍ਰਿੰਸੀਪਲ ਸਰ ਨੇ ਵੀ ਬਹੁਤ ਮਿਹਨਤ, ਦਿਨ ਰਾਤ ਮਿਹਨਤ ਕਰਦੇ ਕੀਤੀ ਇਸ ਕੰਮ।
ਪ੍ਰਾਈਵੇਟ ਸਕੂਲਾਂ ਨੂੰ ਕਿੱਥੇ ਕੁ ਆਪਾਂ ਦੇਖਦੇ ਸਟੈਂਡ ਕਰਦੇ ਹਾਂ ਆਪਾਂ, ਜੇ ਕੰਪੈਰੀਜ਼ਨ ਕਰਨਾ ਹੋਵੇ, ਪ੍ਰਾਈਵੇਟ ਸਕੂਲ ਕਿੰਨਾ ਕੁ ਆਪਣੇ ਨੇੜੇ ਤੇੜੇ ਕਰਦੇ ਆ?
ਸਰ, ਇਹ ਜਿਹੜਾ ਸਕੂਲ ਹੈ ਸਾਡਾ ਆਦਰਸ਼, ਇਹ ਲਗਭਗ ਉੱਤੇ ਉੱਤੇ ਹੀ ਆ ਹੁਣ। ਮਤਲਬ ਜਿਹੜੇ ਪ੍ਰਾਈਵੇਟ ਸਕੂਲ ਹੈ, ਉਹਨਾਂ ਨਾਲੋਂ ਜ਼ਿਆਦਾ ਸਿੱਖਿਆ ਇੱਥੇ ਪ੍ਰਾਪਤ ਹੁੰਦੀ ਹੈ, ਜਾਂ ਟੈਕਨੋਲੋਜੀ ਜੋ ਵੀ ਹੈ, ਬੱਚਿਆਂ ਨੂੰ ਸਾਰਾ ਕੰਪਿਊਟਰ ਵਗੈਰਾ ਜੋ ਵੀ ਹੈ, ਇਹਨਾਂ ਨੇ ਪ੍ਰੋਵਾਈਡ ਕਰਾਇਆ ਹੈ।
ਅੱਜ ਤਾਂ ਮੈਨੂੰ ਵੀ ਏਦਾਂ ਲੱਗ ਰਿਹਾ ਕਿ ਮੇਰੀ ਵੀ ਐਡਮਿਸ਼ਨ ਸਕੂਲ ਚ ਹੋ ਗਈ ਹੈ ਨਾ। ਅੱਛਾ ਬੇਟੇ, ਕੀ ਨਾਮ ਹੈ ਆਪਣਾ?
ਅਵਨੀਤ।
ਅਵਨੀਤ ਨਾਮ ਹੈ। ਅੱਛਾ ਬੇਟੇ, ਕੀ ਕੁਛ ਆਉਂਦਾ ਤੁਹਾਨੂੰ, ਕੀ ਸੁਣਾਓਗੇ ਅੱਜ ਸਾਨੂੰ?
Best morning to all.
ਅੱਛਾ, ਜੋ ਜੋ ਆਂਦਾ ਤੁਹਾਨੂੰ ਆਰਾਮ ਨਾਲ ਈਜ਼ੀ ਸੁਣਾਉਣਾ ਹੈ ਨਾ, ਬਿਲਕੁਲ ਸੁਣਾ ਦਿਓ। ਆਪਣੀ ਇੰਟਰੋਡਕਸ਼ਨ ਦੋਗੇ ਤੁਸੀਂ? ਹਾਂ, ਦਿਓ।
Best morning to all. I would like to tell you about myself. My name is Avneet Kaur. I am 8 years old. My father name is Mr. Jagtar Singh. My mother name is Mrs. Rajinder Kaur. Right now, I am studying in Government Adarsh Senior Secondary Smart School, Block Sri Anandpur Sahib, District Rupnagar. Thanks you.
ਹੁਣ ਮੈਂ ਕੀ ਕਹਾਂ ਦੱਸੋ? ਇਹ ਬੱਚਿਆਂ ਦਾ ਲੈਵਲ ਦੇਖ ਕੇ ਲੱਗ ਰਿਹਾ ਕਿ ਇਹ ਸਰਕਾਰੀ ਸਕੂਲ ਦੇ ਬੱਚੇ ਆ? ਇਮੇਜਿਨ ਕਰਨਾ ਬੜਾ ਔਖਾ ਹੈ, ਪਰ ਹਾਂ, ਅਗਰ ਤੁਸੀਂ ਚੋਣ ਕੀਤੀ ਹੈ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਉਣ ਦੀ, ਤਾਂ ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਤੁਹਾਡੀ ਚੋਣ ਬਿਲਕੁਲ ਸਹੀ ਸੀ, ਕਿਉਂਕਿ ਤੁਸੀਂ ਅੱਜ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਕਰਵਾ ਕੇ ਕੋਈ ਗਲਤੀ ਨਹੀਂ ਕੀਤੀ, ਬਲਕਿ ਤੁਸੀਂ ਆਉਣ ਵਾਲਾ ਸਮਾਂ ਦੇਖੋਗੇ, ਆਉਣ ਵਾਲਾ ਭਵਿੱਖ ਦੱਸੇਗਾ, ਕਿਉਂਕਿ ਇਸੇ ਸਕੂਲ ਦੇ ਵਿੱਚੋਂ ਆਈਏਐਸ ਨਿਕਲਣਗੇ, ਇਸੇ ਸਕੂਲ ਦੇ ਵਿੱਚੋਂ ਪੀਸੀਐਸ ਨਿਕਲਣਗੇ, ਇਸੇ ਸਕੂਲ ਦੇ ਵਿੱਚੋਂ ਜਿਹੜੀਆਂ ਅਚੀਵਮੈਂਟਸ ਹੈ ਉਹ ਦੇਖਣ ਨੂੰ ਮਿਲਣਗੀਆਂ। ਤੇ ਮੈਨੂੰ ਤਾਂ ਲੱਗ ਹੀ ਨਹੀਂ ਰਿਹਾ ਕਿ ਮੈਂ ਸਰਕਾਰੀ ਸਕੂਲ 'ਚ ਬੈਠਾ ਹੋਇਆ, ਕਿਉਂਕਿ ਆ ਦੇਖੋ, ਚਾਰੇ ਪਾਸੇ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਜੋੜਨ ਦੇ ਲਈ ਵੀ ਆ ਪੂਰੇ ਜਿਹੜੇ ਹੈਗੇ ਆ ਪੋਸਟਰ ਜਿਹੜੇ ਕੀਤੇ ਹੋਏ ਆ, ਤੇ ਏਸੀ ਰੂਮ ਹੈਗਾ, ਬੱਚਿਆਂ ਦੇ ਬੈਠਣ ਦਾ ਬਿਲਕੁਲ ਵੈਲ ਡਿਸਿਪਲਿਨਡ ਹੈਗਾ, ਹਰ ਚੀਜ਼ ਬਹੁਤ ਵਧੀਆ ਜਿਹੜੀ ਹੈਗੀ ਆ ਉਹ ਸਰਕਾਰੀ ਸਕੂਲ 'ਚ ਮਿਲ ਰਹੀ ਹੈ। ਜਦੋਂ ਸਭ ਕੁਝ ਸਰਕਾਰੀ ਸਕੂਲ 'ਚ ਮਿਲ ਰਿਹਾ, ਫਿਰ ਸਾਨੂੰ ਪ੍ਰਾਈਵੇਟ 'ਚ ਜਾਣ ਦੀ ਕੀ ਲੋੜ ਹੈ? ਵੈਸੇ ਮੈਂ ਇਹ ਗੱਲ ਦੇ ਵਿੱਚ ਫਿਰ ਤੁਹਾਨੂੰ ਕਹਿੰਦਾ ਕਿ ਅੱਜ ਸਰਕਾਰੀ ਸਕੂਲ ਕਿਸੇ ਵੀ ਪੱਖ ਤੋਂ ਪਿੱਛੇ ਨਹੀਂ।